ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਜੀ Fontanelle Gurdwara ਸਾਹਿਬ ਹੈ ਜੀ Treviso 'ਚ, ਤੇ ਉਸ ਸਥਾਨ ਤੇ ਗੁਰਦੁਆਰਾ ਸਾਹਿਬ ਜੀ ਆ ਰਹੇ ਜੀ ਅੱਜ ਸਰਬਜੀਤ ਸਿੰਘ, ਭਾਈ ਸਰਬਜੀਤ ਸਿੰਘ ਜੀ ਧੂੰਦਾ ਕਥਾ ਪ੍ਰਚਾਰਕ ਹੈ ਜੀ, ਤੇ ਉਹਨਾਂ ਨਾਲ ਤੁਹਾਡੇ ਜੀ ਕਥਾ ਪ੍ਰਚਾਰਕ ਤੁਹਾਨੂੰ ਸੁਣਾਵਾਂਗੇ ਉਹਨਾਂ ਦੀ। ਇਟਲੀ 'ਚ ਆਏ ਹੈਗੇ ਆ ਤੇ ਅੱਜ ਇੱਧਰ ਆਏ ਹੈਗੇ ਆਪਣੇ ਸਾਡਾ ਗੁਰਦੁਆਰਾ ਸਾਹਿਬ, ਤੇ ਜੁੜੇ ਰਹੋ ਜੀ ਸਾਰੇ, ਤੇ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਸੰਗਤ ਦੇ ਸਭ ਦੇ, ਤੇ ਸੰਗਤ ਦੇ ਦਰਸ਼ਨ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇਹ ਆਪਣੇ ਸੇਵਾਦਾਰ ਹੈ ਜੀ, ਇਹ ਸੇਵਾ ਕਰ ਰਹੇ ਆ ਜੀ ਜੋੜਿਆਂ ਦੀ ਆਪਣੇ ਵੀਰ। Fontanelle Gurdwara ਸਾਹਿਬ ਹੈ ਜੀ Treviso, Shri Guru Kalgidhar Sahib Gurdwara ਸਾਹਿਬ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ, ਇੱਧਰ ਜਲ ਦੀ ਸੇਵਾ ਕਰ ਰਹੀ ਹੈ ਜੀ ਸੰਗਤ। ਛਬੀਲ ਲਾਈ ਹੋਈ ਜੀ ਇਹਨਾਂ ਨੇ ਜੀ, ਮਿੱਠਾ ਜਲ। ਗਰਮੀ ਬਹੁਤ ਹੈ ਜੀ ਅੱਜ, 34-35 ਟੈਂਪਰੇਚਰ ਹੈ ਜੀ ਅੱਜ ਦਾ। ਤੇ ਹੋਰ ਵੀ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਤੇ ਸੇਵਾਦਾਰ ਆਪਣੇ ਭਰਾ ਸੇਵਾ ਕਰ ਰਹੇ ਆ ਜੀ। ਤੇ ਹੋਰ ਤੁਹਾਨੂੰ ਅੰਦਰ ਦਿਖਾਉਂਦੇ ਆ ਜੋ ਬਾਹਰ ਦੀ ਗਰਮੀ ਆ, ਤੇ ਸੰਗਤ ਬਹੁਤ ਪਹੁੰਚ ਰਹੀ ਹੈ ਜੀ ਦੂਰੋਂ ਦੂਰੋਂ। ਹਾਂਜੀ, ਤੇ ਇੱਧਰ ਅੱਜ ਤੁਹਾਨੂੰ ਅੰਦਰ ਦਿਖਾਉਂਦੇ ਆ ਜੀ ਦਰਬਾਰ ਸਾਹਿਬ ਅੰਦਰ, ਤੇ ਸਾਹਮਣੇ ਲੰਗਰ ਹਾਲ ਹੈ ਜੀ। ਇੱਧਰ ਬੇਨਤੀਆਂ ਲਿਖੀਆਂ ਜੀ, ਜੋ ਵੀ ਹੈਗਾ ਸਿੱਖ ਮਰਿਆਦਾ ਦੇ ਹਿਸਾਬ ਨਾਲ ਜੀ ਬਣਾਇਆ ਗੁਰਦੁਆਰਾ ਸਾਹਿਬ ਇਹਨਾਂ ਨੇ। ਹਾਂਜੀ, ਬਹੁਤ ਵਧੀਆ ਪ੍ਰਬੰਧਕ ਕਮੇਟੀ ਜੀ ਸੇਵਾ ਦਾ ਕਰਦੀ, ਉਪਰਾਲਾ ਕੀਤਾ ਉਹਨਾਂ ਨੇ। ਆਪਣੇ ਸਰਬਜੀਤ ਸਾਹਿਬ ਨੂੰ ਸੱਦਿਆ ਜੀ ਧੂੰਦਾ ਨੂੰ, ਇਹ ਦਰਬਾਰ ਸਾਹਿਬ। ਹਾਂਜੀ, ਤੇ ਬਾਕੀ ਕੋਈ ਨਹੀਂ, ਤੁਹਾਨੂੰ ਅੰਦਰ ਵੀ ਲੈ ਜਾਂਦੇ ਹਾਂ ਜੀ, ਦਰਸ਼ਨ ਕਰਾਉਂਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੀ। ਹਾਂਜੀ, ਜੁੜੇ ਰਹੋ ਜੀ ਨਾਲ, ਲਾਈਕ ਸ਼ੇਅਰ ਕਰ ਦਿਓ ਜੀ ਨਾਲੇ। ਹਾਂਜੀ।
ਨਾਮੋ ਸੁਖ ਹਰ ਨਾਮ ਕਾ ਸੰਗ, ਨਾਮ ਰਸ ਜੋ ਜਨ ਤ੍ਰਿਪਤਾਨੇ, ਮਨ ਤਨ ਨਾਮੈ ਨਾਮ ਸਮਾਨੇ। ਊਠਤ ਬੈਠਤ ਸੋਵਤ ਨਾਮ, ਕਹੁ ਨਾਨਕ ਜਨ ਕੈ ਸਦ ਕਾਮ। ਬੋਲੋ ਜਸ ਦੇਵਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ।
ਕਰੈ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸੋ ਰਹੇ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕੈ ਏਕ ਨ ਜਾਣੋ। ਆਠ ਪਹਿਰ ਪ੍ਰਭ ਬਸੈ ਹਜ਼ੂਰੇ, ਕਹੋ ਨਾਨਕ ਸੇਈ ਜਨ ਪੂਰੇ। ਮਨ ਮੇਰੇ ਕਿਨ ਕੀ ਓਟ ਲੇ, ਮਨ ਤਨ ਆਪਣਾ ਕਿਮ ਜਨਾ ਕੋ ਦੇ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਭੋਗ ਕਾ ਦਾਤਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ, ਤਿਸ ਕੈ ਦਰਸ ਸਭ ਪਾਪ ਮਿਟਾਵੈ। ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਆਵਨ ਜਾਨ ਨ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਸ਼ਲੋਕ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿਖ ਉਧਰੈ, ਨਾਨਕ ਹਰ ਗੁਣ ਗਾਓ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਗੁਰਮਤਿ ਮਲ ਹੀਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਦੇ। ਸਤਿਗੁਰ ਸਿੱਖ ਕਾ ਹਲਕ ਪਲਕ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਹਾਂਜੀ ਜੀ, ਸੇਵਾ ਕਰ ਰਹੇ ਜੀ ਲੰਗਰ ਹਾਲ ਸਾਹਿਬ। ਇੱਧਰ ਲੰਗਰ ਹਾਲ ਹੈ ਜੀ। ਚਾਹ ਪਕੌੜੇ ਦੀ ਸੇਵਾ ਕਰ ਰਹੇ ਆਪਣੇ ਵੀਰ ਸੰਗਤ ਸਾਰੇ ਜੀ ਰਲ ਮਿਲ ਕੇ। ਅਤੇ ਸੰਗਤ ਜੀ ਆ ਰਹੀ ਹੈ ਜੀ। ਇਹ 10 ਸਵੇਰ ਦੇ 10 ਕੁ ਟਾਈਮ ਹੈ, 10 ਕੁ ਵਜੇ ਆ ਜੀ, ਸਭ ਕੇ ਫਿਰ ਵੀ ਆ ਰਹੀ ਹੈ। ਅਤੇ ਤੁਹਾਨੂੰ ਅਜੇ ਸਰਬਜੀਤ ਭਾਈ ਧੁੰਦਾ ਜੀ ਆ ਰਹੇ ਨੇ, ਭਾਈ ਸਰਬਜੀਤ ਸਿੰਘ ਜੀ ਧੁੰਦਾ। ਅਤੇ ਜਦੋਂ ਆ ਰਹੇ ਫਿਰ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਸਾਰੀ ਸੰਗਤ ਨੂੰ, ਨਾਲੇ ਕਥਾ ਵਿਚਾਰਾਂ ਦੀ ਸਾਂਝ ਪਾਉਂਦੇ ਆ ਜੀ ਨਾਲ। ਉਨੇ ਚਿਰ ਇਹ ਦਿਖਾਉਂਦੇ ਆ ਜੀ। ਇੱਧਰ ਆਪਣੇ ਵੀਰ ਕਰ ਰਹੇ ਜੀ ਭਾਂਡਿਆਂ ਦੀ ਸੇਵਾ ਜੀ। ਇਹ ਵੀ ਸਾਰੀ ਸੰਗਤ ਸੇਵਾ ਕਰ ਰਹੀ ਹੈ ਜੀ। ਵਿੱਚ ਸੇਵ ਕਮਾਈਏ ਦਰਗਾਹ ਬੈਠਣ ਪਾਈਏ ਜੀ। ਇੱਧਰ ਵੀ ਸੇਵਾ ਕਰ ਰਹੇ ਆਪਣੇ ਵੀਰ ਲੰਗਰਾਂ ਦੀ। ਹਾਂਜੀ, ਬ੍ਰੈਡ ਪਕੌੜਾ ਬਣਾ ਰਿਹਾ ਜੀ ਸੰਗਤ। ਹਾਂਜੀ, ਇਹ ਭਰਾ ਜੀ ਬਹੁਤ ਸੇਵਾ ਕਰਦੇ ਆ ਜੀ।
ਬ੍ਰੈਡ ਪਕੌੜਾ ਜੀ ਇੱਧਰ ਵੀ ਆਰਡਰ ਹੈ ਜੀ। ਤੇ ਇੱਧਰ ਦੇਖੋ ਜੀ ਸੰਗਤ ਵਾਸਤੇ। ਤੇ ਹੋਰ ਮੂਹਰੇ ਅੱਗੇ ਦਿਖਾਉਂਦੇ, ਬੀਬੀਆਂ ਵੀ ਸੇਵਾ ਕਰ ਰਹੀਆਂ, ਬੀਬੀਆਂ ਭੈਣਾਂ ਸਾਡੀਆਂ, ਬਜ਼ੁਰਗ ਮਾਤਾਵਾਂ ਜੀ। ਹਾਂਜੀ, ਦੇਖੋ ਇੱਧਰ ਉੱਧਰ ਪ੍ਰਸ਼ਾਦਿਆਂ ਦੀ ਸੇਵਾ ਜੀ ਕਰ ਰਹੇ ਜੀ ਇਹ। ਹਾਂਜੀ, ਤੇ ਬਾਅਦ 'ਚ ਤੁਹਾਨੂੰ ਉੱਧਰ ਦਿਖਾਲਦੇ ਆ ਜੀ। ਤੇ ਭਾਈ ਸਾਹਿਬ ਆ ਗਏ ਨੇ ਤੇ ਉੱਧਰ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਤੇ ਲਓ ਜੀ, ਭਾਈ ਸਰਬਜੀਤ ਸਿੰਘ ਧੁੰਦਾ ਜੀ ਪਹੁੰਚ ਗਏ ਨੇ ਜੀ ਸਾਡੇ ਵਿਚਕਾਰ। ਤੇ ਲਓ ਜੀ, ਹੁਣ ਦਰਬਾਰ ਸਾਹਿਬ 'ਚ ਜਾ ਕੇ ਕਥਾ ਵਿਚਾਰਾਂ ਦੀ ਸਾਂਝ ਪਾਉਣੀ ਹੈ ਜੀ ਸਾਰਿਆਂ ਨੇ, ਤੇ ਇਹਨਾਂ ਦੇ ਵਿਚਾਰ ਸੁਣਨੇ ਆ ਜੀ ਸਾਰਿਆਂ ਨੇ। ਆਪਣੇ ਗੁਰਦੁਆਰਾ ਸਾਹਿਬ ਕਮੇਟੀ ਵਾਲੇ ਜੀ ਆਇਆਂ ਨੂੰ ਜੀ ਕਰਦੇ ਇਹਨਾਂ ਦਾ ਸਵਾਗਤ ਆ ਸਾਰੀ ਕਮੇਟੀ ਦਾ ਜੀ। ਤੇ ਜੁੜੇ ਰਹੋ ਜੀ, ਬਸ ਦਰਸ਼ਨ ਕਰੋ ਤੇ ਨਾਲੇ ਇਹਨਾਂ ਦੇ ਵਿਚਾਰਾਂ ਸੁਣੋ ਜੀ। ਬਹੁਤ ਵਧੀਆ ਭਾਈ ਕਥਾ ਵਿਚਾਰਕ ਜੀ, ਭਾਈ ਸਾਹਿਬ ਜੀ ਚੜ੍ਹਦੀ ਕਲਾ 'ਚ ਰਹਿਣ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ। ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਬਿੰਦ ਕਾ, ਏ ਰਾਖੋ ਪੈਜ ਤੁਮਾਰੀ। ਹਰ ਜੀਉ ਨਿਮਾਣਿਆ ਤੂੰ ਮਾਣ, ਨਚੀਜਿਆ ਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਨਚੀਜਿਆ ਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੂਹੀ ਮਹਲਾ ਪੰਜਵਾਂ। ਘਰ ਮੈਂ ਠਾਕੁਰ ਨਦਰ ਨ ਆਵੈ, ਗਲ ਮੈਂ ਪਾਹਣ ਲੈ ਲਟਕਾਵੈ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਿਰੋਲੇ ਖਪ ਖਪ ਮਰਤਾ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਿਰੋਲੇ ਖਪ ਖਪ ਮਰਤਾ। ਰਹਾਉ। ਜਿਸ ਪਾਹਣ ਕੋ ਠਾਕੁਰ ਕਹਤਾ, ਉਹ ਪਾਹਣ ਲੈ ਉਸ ਕੋ ਡੁਬਤਾ। ਗੁਨਾਹਗਾਰ ਲੂਣ ਹਰਾਮੀ, ਪਾਹਣ ਨਾਵ ਨ ਪਾਰ ਗਿਰਾਮੀ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ।
ਪਰਮ ਸਨਮਾਨਯੋਗ ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਹਫ਼ਤਾਵਾਰੀ ਦਿਨ ਦੇ ਗੁਰਮਤਿ ਸਮਾਗਮ ਦੀ ਬਹੁਤ ਪਿਆਰ ਨਾਲ ਆਪਾਂ ਸਾਰੇ ਹਾਜ਼ਰੀ ਭਰ ਰਹੇ ਹਾਂ। ਬਹੁਤ ਲੰਬੇ ਸਮੇਂ ਤੋਂ ਆਪ ਜੀ ਸਤਿਗੁਰ ਦੀ ਗੋਦ ਵਿੱਚ ਜੁੜ ਕੇ ਬੈਠੇ ਹੋ। ਗੁਰਬਾਣੀ ਦਾ ਪਾਠ, ਗੁਰਮਤਿ ਦੀਆਂ ਵਿਚਾਰਾਂ ਮੇਰੇ ਤੋਂ ਪਹਿਲਾਂ ਬੜੇ ਪਿਆਰ ਨਾਲ ਆਪ ਜੀ ਨੇ ਪਿਆਰੇ ਬੱਚਿਆਂ ਪਾਸੋਂ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਜਦੋਂ ਇਸ ਤਰ੍ਹਾਂ ਛੋਟੇ ਛੋਟੇ ਬੱਚੇ ਸਾਡੇ ਗੁਰਬਾਣੀ ਦਾ ਕੀਰਤਨ ਕਰਦੇ ਨੇ ਤੇ ਉਤਸ਼ਾਹ ਮਿਲਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਬੰਨੇ ਤੋਰਨ ਦਾ ਯਤਨ ਕਰੀਏ। ਮਾਂ ਬਾਪ ਵੀ ਭਾਗਾਂ ਵਾਲੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਇਸ ਰਸਤੇ ਤੇ ਤੋਰਦੇ ਨੇ। ਚਾਹੀਦਾ ਵੀ ਹੈ, ਕਿਉਂਕਿ ਅੱਜ ਜਿਹੜਾ ਦੌਰ ਚੱਲ ਰਿਹਾ ਹੈ, ਲੋਕ ਪਦਾਰਥਾਂ ਦੇ ਵਿੱਚ ਜ਼ਿੰਦਗੀ ਜਿਉਣ ਨੂੰ ਹੀ ਸੁੱਖ ਸਮਝ ਰਹੇ ਨੇ। ਹੱਦੋਂ ਵੱਧ ਪਦਾਰਥ ਵੀ ਕਈ ਵਾਰੀ ਡਿਪਰੈਸ਼ਨ ਦਾ ਕਾਰਨ ਬਣ ਜਾਂਦੇ ਮਨੁੱਖ ਦੇ ਲਈ। ਜਦੋਂ ਤੁਹਾਡੇ ਕੋਲ ਹੱਦੋਂ ਵੱਧ ਪਦਾਰਥ ਆਉਂਦੇ ਨੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀਏ ਤੇ ਮਹਾਰਾਜ ਬੜੀ ਪਿਆਰੀ ਸਿੱਖਿਆ ਦਿੰਦੇ, ਕਹਿੰਦੇ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਜ਼ਿਆਦਾ ਹੋ ਜਾਏ ਤੇ ਟੈਨਸ਼ਨ ਵੀ ਹੁੰਦੀ ਹੈ ਮਨੁੱਖ ਨੂੰ ਵੀ ਇਹਨੂੰ ਹੁਣ ਸਾਂਭਣਾ ਕਿਵੇਂ, ਕੋਈ ਖੋਹ ਕੇ ਨਾ ਲੈ ਜੇ ਮੇਰੇ ਕੋਲ। ਜਿਸ ਗ੍ਰਹਿ ਥੋਰੀ ਸੋ ਫਿਰੇ ਭਰਮੰਤਾ। ਜਿਹਦੇ ਕੋਲ ਜੇ ਥੋੜੀ ਹੈ ਉਹ ਕਹਿੰਦਾ ਮੇਰੇ ਕੋਲ ਵੱਧ ਆ ਜਾਏ, ਜਿਹਦੇ ਕੋਲ ਜ਼ਿਆਦਾ ਵੱਧ ਹੈ ਉਹਨੂੰ ਦੁੱਖ ਹੈ ਮੇਰੇ ਕੋਲ ਕੋਈ। ਉੱਚੀ ਬੋਲੇ ਜੀ। ਦੋਵਾਂ ਅਵਸਥਾ ਤੇ ਜੋ ਮੁਕਤਾ, ਇਹਨਾਂ ਦੋਵਾਂ ਨਾਲੋਂ ਹੀ ਜਿਹੜਾ ਨਿਰਲੇਪ ਰਹਿ ਗਿਆ ਸੋਈ ਸੋਈ ਲਾਭਾ। ਇਹਦਾ ਮਤਲਬ ਇਹ ਨਹੀਂ ਵੀ ਮਨੁੱਖ ਦੇ ਕੋਲ ਚਾਰ ਛਿੱਲੜ ਨਾ ਹੋਣ, ਪਰ ਚਾਰ ਛਿੱਲੜਾਂ ਦਾ ਹੰਕਾਰ ਹੋਣਾ ਮਾੜੀ ਚੀਜ਼ ਹੈ ਤੇ ਉਹਦੇ ਵਿੱਚ ਹੀ ਗਲਤਾਨ ਹੋ ਕੇ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੇਵੇ ਤੇ ਮਨੁੱਖ ਹੱਸਣਾ ਵੀ, ਤੁਸੀਂ ਵੇਖਿਓ ਜੇ ਪਦਾਰਥ ਵੱਧ ਗਏ, ਅੱਜ ਮੈਂ ਰੈਂਟ ਤੇ ਆ, ਮੇਰੇ ਕੋਲ ਆਪਣਾ ਘਰ ਨਹੀਂ ਹੈਗਾ ਤੇ ਮੈਨੂੰ ਹਾਸਾ ਨਹੀਂ ਆ ਰਿਹਾ, ਚਲੋ ਤੇ ਕੱਲ੍ਹ ਨੂੰ ਜੇ 4-5 ਘਰਾਂ ਦਾ ਮਾਲਕ ਬਣ ਕੇ ਵੀ ਹਾਸਾ ਨਹੀਂ ਆ ਰਿਹਾ ਤੇ ਹੋਰ ਦੁੱਖ ਵੱਧ ਗਏ, ਫਿਰ ਸੋਚਣਾ ਤੇ ਬਣਦਾ ਨਾ ਕਿ ਮੇਰੇ ਕੋਲ ਤੇ ਇੰਨਾ ਕੁਝ ਆ ਗਿਆ, ਮੈਂ ਅੱਜ ਨੌਕਰੀ ਲੱਭਦਾ ਫਿਰਦਾ, ਅੱਜ ਮੈਂ ਨੌਕਰੀ ਹੋ ਸਕਦਾ 5 ਸਾਲਾਂ ਨੂੰ ਮੈਂ ਲੋਕਾਂ ਨੂੰ ਨੌਕਰੀਆਂ ਦੇਣ ਜੋਗਾ ਹੋ ਜਾਵਾਂ, ਤੇ ਜੇ ਮੈਂ ਨੌਕਰੀਆਂ ਦੇਣ ਜੋਗਾ ਹੋਣ ਤੋਂ ਬਾਅਦ ਵੀ ਖੁਸ਼ ਨਹੀਂ ਆ ਤੇ ਫਿਰ ਸੋਚਣਾ ਤੇ ਬਣਦਾ ਨਾ ਵੀ ਖੁਸ਼ੀ ਕਿੱਥੇ ਗਈ ਹੈ, ਵੀ ਜਿਹੜੀ ਖੁਸ਼ੀ ਹੈ ਕਿੱਥੇ ਆ। ਮੈਂ ਤਾਂ ਆਪਣੇ ਜੀਵਨ ਕਾਲ ਦੇ ਵਿੱਚ ਜਿੰਨਾ ਕੁ ਘੁੰਮ ਕੇ ਵੇਖਿਆ, USA ਦਾ ਡਾਲਰ ਵੀ ਆਪਾਂ ਜਾਣਦੇ ਹਾਂ ਉਹਦੇ ਕਿੰਨੇ ਬਣਦੇ ਆ ਪੰਜਾਬ, ਅਮਰੀਕਾ ਦੇ ਪੌਂਡ ਬਾਰੇ ਵੀ ਆਪਾਂ ਜਾਣਦੇ ਹਾਂ, ਯੂਕੇ ਦੇ ਪੌਂਡ ਬਾਰੇ ਵੀ ਜਾਣਦੇ ਹਾਂ, ਕੈਨੇਡਾ ਦੇ ਡਾਲਰ ਬਾਰੇ ਵੀ ਜਾਣਦੇ, ਇੱਥੋਂ ਦੇ ਆਪਾਂ ਯੂਰੋ ਬਾਰੇ ਜਾਣਦੇ ਹਾਂ ਕਿੰਨੇ ਬਣਦੇ ਆ। ਜੇ ਇੰਨਾ ਕੁਝ ਹੋਣ ਤੋਂ ਬਾਅਦ ਵੀ ਜੇ ਪੰਜਾਬ ਦਾ ਵਿਅਕਤੀ ਉੱਥੇ ਬੈਠਾ ਇਸ ਗੱਲੋਂ ਦੁਖੀ ਹੈ ਵੀ ਮੈਂ ਵੀ ਕਿਤੇ ਅਮਰੀਕਾ ਚੱਲ ਜਾਵਾਂ, ਤੇ ਅਮਰੀਕਾ ਬੈਠਾ ਬੰਦਾ ਇਹ ਕਹਿ ਰਿਹਾ ਵੀ ਮੈਂ ਪੁੱਤ ਦੁਖੀ ਬੜਾ ਵਾਂ। ਮੈਨੂੰ ਅੱਜ ਵੀ ਯਾਦ ਹੈ, ਕੈਲੀਫੋਰਨੀਆ ਅਸੀਂ ਸਮਾਗਮ ਤੇ ਜਾ ਰਹੇ ਸੀ ਤੇ ਇੱਕ ਬਜ਼ੁਰਗ ਦਾ ਫੋਨ ਆ ਗਿਆ, ਕਹਿੰਦਾ ਪੁੱਤਰ ਅਸੀਂ ਦੁਖੀ ਬੜੇ ਹਾਂ। ਮੈਂ ਕਿਹਾ ਅਮਰੀਕਾ ਵਿੱਚ ਬੈਠੇ ਨੇ? ਕਹਿੰਦੇ ਹਾਂਜੀ। ਮੈਂ ਕਿਹਾ ਕੀ ਗੱਲ ਹੈ? ਕਹਿੰਦਾ ਸਾਡੇ ਨੂੰਹ ਪੁੱਤ ਸਾਨੂੰ ਪੁੱਛਦੇ ਨਹੀਂ। ਮੈਂ ਕਿਹਾ ਪੰਜਾਬ ਵਾਲੇ ਕਹਿੰਦੇ ਅਸੀਂ ਅਮਰੀਕਾ ਜਾਣਾ, ਅਸੀਂ ਇੱਥੇ ਵੀ ਦੁਖੀ ਹਾਂ। ਮੈਂ ਇਹ ਤੋਂ ਵੱਡਾ ਤੇ ਅੱਗੇ ਦੇਸ਼ ਹੀ ਕੋਈ ਨਹੀਂ ਹੈਗਾ ਹੁਣ, ਇਸ ਤੋਂ ਵੱਡਾ ਵੀ ਕੋਈ ਦੇਸ਼ ਹੈਗਾ ਵੀ ਇਹ ਤੋਂ ਅੱਗੇ ਵੀ ਚੱਲ ਜਾਈਏ। ਹੁਣ ਖੁਸ਼ੀ ਪਿੰਡ, ਸ਼ਹਿਰ, ਡਾਲਰ, ਪਾਉਂਡ, ਇਹ ਤੇ ਹੱਥ ਦੀ ਮੈਲ ਹੈ। ਅੱਜ ਕਿਸੇ ਕੋਲ ਹੈ, ਕੱਲ੍ਹ ਨੂੰ ਤੁਹਾਡੇ ਕੋਲ ਹੈ, ਅੱਜ ਸਾਡੇ ਕੋਲ ਹੈ, ਕੱਲ੍ਹ ਨੂੰ ਕਿਸੇ ਹੋਰ ਕੋਲ ਜਾ ਸਕਦੀ। ਨੰਬਰ ਹੀ ਘੁੰਮਦੇ ਆ। ਆਉਣ ਵਾਲਾ ਸਮਾਂ ਤੇ ਐਸਾ ਆ ਰਿਹਾ, ਇੰਨੀ ਐਡਵਾਂਸ ਦੁਨੀਆ ਹੋ ਜਾਣੀ ਹੈ ਕਿ ਕਰੰਸੀ ਕਿਸੇ ਕੋਲ ਰਹਿਣੀ ਨਹੀਂ, ਨੰਬਰ ਹੀ ਘੁੰਮਿਆ ਕਰਨੇ ਨੇ। ਹੁਣ ਵੀ ਤੇ ਨੰਬਰ ਹੀ ਘੁੰਮਦੇ, ਤੁਸੀਂ ਜ਼ਿਆਦਾ ਜਾਣਦੇ ਹੋ ਵੀ ਜਦੋਂ ਅਕਾਊਂਟ ਵਿੱਚ ਆਉਂਦੇ ਆਪਾਂ ਕਾਰਡ ਹੀ ਘੁਮਾਉਂਦੇ ਵੀ ਮੇਰੇ ਨੰਬਰ ਉਹਦੇ ਕੋਲ ਚਲੇ ਗਏ, ਉਹਦੇ ਨੰਬਰ ਮੇਰੇ ਕੋਲ ਚਲੇ ਗਏ। ਖੁਸ਼ੀ ਦਾ ਸੰਬੰਧ ਪਦਾਰਥਾਂ ਨਾਲ ਨਹੀਂ, ਖੁਸ਼ੀ ਦਾ ਸੰਬੰਧ ਤੁਹਾਡੇ ਆਪਣੇ ਚੰਗੇ ਕੰਮਾਂ ਨਾਲ। ਚੰਗੇ ਕਰਮ ਕਰੋ, ਚੰਗੀਆਂ ਆਦਤਾਂ ਪਾਲੋ, ਚੰਗਾ ਸੁਭਾਅ ਪਾਲੋ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਵਿੱਚੋਂ ਆਪਾਂ ਇੱਕ ਸ਼ਬਦ ਦਾ ਪਾਠ ਕੀਤਾ ਹੈ। ਸੂਹੀ ਰਾਗ ਦਾ ਸ਼ਬਦ ਹੈ ਸਾਧ ਸੰਗਤ ਜੀ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 739 ਨੰਬਰ ਅੰਕ ਤੇ ਸੁਭਾਇਮਾਨ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਵੀ 16 ਜੂਨ ਨੂੰ, ਯਾਨੀ ਕਿ ਕੱਲ੍ਹ ਦੇ ਦਿਨ, ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਪੂਰੀ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਾ ਮਨਾ ਰਿਹਾ। ਆਪਾਂ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਉਹ ਪਾਤਸ਼ਾਹ ਦੇ ਜੀਵਨ ਦੇ ਉੱਪਰ, ਉਹਨਾਂ ਦੀਆਂ ਪਾਵਨ ਸਿੱਖਿਆਵਾਂ ਉੱਪਰ, ਉਹਨਾਂ ਦੀ ਬਾਣੀ ਉੱਪਰ ਵਿਚਾਰ ਚਰਚਾ ਕਰੀਏ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਮਾਈ ਭਾਈ ਤੁਸੀਂ ਬੜੇ ਉਤਸ਼ਾਹ ਨਾਲ ਬੈਠੇ ਹੋ, ਬੱਚਿਆਂ ਨੂੰ ਗੋਦ ਵਿੱਚ ਬਿਠਾਉਣਾ, ਆਪਣੇ ਮੋਬਾਈਲ ਫੋਨ ਸਾਇਲੈਂਟ ਮੋਡ ਤੇ ਕਰ ਲਿਓ। ਜਿੰਨਾ ਸਮਾਂ ਤੁਸੀਂ ਟਿਕਾਅ ਬਣਾਈ ਰੱਖੋਗੇ, ਓਨਾ ਸਮਾਂ ਆਪਾਂ ਵਿਚਾਰਾਂ ਕਰਾਂਗੇ। ਤੁਸੀਂ ਬਹੁਤ ਪਿਆਰ ਨਾਲ ਜੁੜ ਕੇ ਬੈਠੇ ਹੋ, ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ। ਜਿੰਨੇ ਮਾਈ ਭਾਈ ਘਰਾਂ 'ਚ ਬੈਠੇ ਲਾਈਵ ਇਸ ਸਮਾਗਮ ਨੂੰ ਸੁਣ ਰਹੇ ਹੋ ਜਾਂ ਸਤਿਗੁਰ ਦੀ ਗੋਦ ਵਿੱਚ ਬੈਠੇ ਹੋ, ਬੜੇ ਪਿਆਰ ਨਾਲ ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਆਓ ਸਾਧ ਸੰਗਤ ਰਲ ਕੇ ਇੱਕ ਵਾਰੀ ਸ਼ਬਦ ਦਾ ਪਾਠ ਆਪਾਂ ਕਰੀਏ। ਮਹਾਰਾਜ ਕੀ ਆਂਹਦੇ ਨੇ, ਸਾਹਿਬ ਜੀ ਦੀਆਂ ਪਾਵਨ ਸਿੱਖਿਆਵਾਂ ਰਲ ਕੇ ਵਿਚਾਰਦੇ ਹਾਂ ਆਪਾਂ। ਮਹਾਰਾਜ ਕੀ ਸਮਝਾਉਂਦੇ ਨੇ। ਗੁਰੂ ਸਾਹਿਬ ਜੀ ਦੇ ਸ਼ਹਾਦਤ ਦੇ ਕੁਝ ਕਾਰਨ ਜਿਨ੍ਹਾਂ ਦੇ ਉੱਤੇ ਆਪਾਂ ਵਿਚਾਰ ਚਰਚਾ ਕਰਾਂਗੇ ਕਿ ਗੁਰੂ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ, ਦੇਗਾਂ ਚੋਂ ਉਬਾਲੇ ਖਾਧੇ, ਤਸੀਹੇ ਦਿੱਤੇ ਗਏ ਸਮੇਂ ਦੀਆਂ ਜ਼ਾਲਮ ਸਰਕਾਰਾਂ ਵੱਲੋਂ ਮਹਾਰਾਜ ਨੂੰ।
ਕੀ ਵਜ੍ਹਾ ਸੀ, ਕੀ ਕਾਰਨ ਸੀ? ਮਹਾਰਾਜ ਨੇ ਤੇ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਕਿਸੇ ਦੀ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ, ਕਿਸੇ ਨਾਲ ਕੋਈ ਧੋਖਾ ਨਹੀਂ ਕੀਤਾ, ਕਿਸੇ ਨਾਲ ਕੋਈ ਬੇਈਮਾਨੀ ਨਹੀਂ ਕੀਤੀ। ਉਹ ਤੇ ਭਲਾ ਕਰਨ ਆਏ ਸੀ ਸੰਗਤ, ਉਹ ਤੇ ਸਾਰਿਆਂ ਨੂੰ ਸਿੱਧੇ ਰਸਤੇ ਪਾਉਣ ਆਏ ਸੀ। ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਪੜ੍ਹੀਏ ਤੇ ਇੱਕ ਹੈਰਾਨੀ ਹੁੰਦੀ ਹੈ ਵੀ ਇੰਨੀ ਵਧੀਆ ਸੋਚ ਸਮਾਜ ਨੂੰ ਦੇਣ ਵਾਲੇ ਪਾਤਸ਼ਾਹ ਨਾਲ ਵੀ ਇਸ ਸੰਸਾਰ ਦੇ ਲੋਕਾਂ ਨੇ ਇਦਾਂ ਦਾ ਵਰਤਾਰਾ ਕੀਤਾ। ਕੋਈ ਮਾੜੇ ਕਰਮ ਕਰਦਾ ਹੋਵੇ, ਉਹਨੂੰ ਲੋਕ ਇਦਾਂ ਕਰਨ ਤੇ ਆਪਾਂ ਕਹਾਂਗੇ ਇਹ ਇਸੇ ਵਾਹ ਵਾਲਾ ਸੀ। ਸਮਾਜ ਵਿੱਚ ਕੋਈ ਗਲਤ ਕੰਮ ਕਰਦਾ ਹੋਵੇ, ਕੋਈ ਉਹਨੂੰ ਟੌਰਚਰ ਕਰੇ ਤੇ ਆਪਾਂ ਕਹਾਂਗੇ ਨਹੀਂ, ਇਹਦੇ ਨਾਲ ਅਜੇ ਘੱਟ ਕੋਈ ਹੋਰ ਹੋਣਾ ਚਾਹੀਦਾ ਸੀ। ਪਰ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਲੇ, ਸੰਸਾਰ ਨੂੰ ਚੰਗਾ ਰਸਤਾ ਵਿਖਾਉਣ ਵਾਲੇ, ਲੋਕਾਂ ਦਾ ਭਲਾ ਕਰਨ ਵਾਲੇ, ਕੋਹੜੀ ਕਿਸੇ ਦਾ ਬਾਪ ਹੋਇਆ ਹੋਵੇ ਤੇ ਉਹਦੇ ਵਾਸਤੇ ਕੋਹੜੀ ਖਾਨਾ ਖੋਲ੍ਹਣ ਵਾਲੇ, ਘਰ ਦੇ ਵਿੱਚ ਬਿਮਾਰ ਕਿਸੇ ਦੇ ਕੋਈ ਹੋਇਆ ਹੋਵੇ ਤੇ ਉਹਦੇ ਵਾਸਤੇ ਵੈਦਾਂ ਦਾ ਪ੍ਰਬੰਧ ਕਰਨ ਵਾਲੇ ਸਤਿਗੁਰੂ ਮਹਾਰਾਜ, ਪਿਆਸ ਕਿਸੇ ਨੂੰ ਲੱਗੀ ਹੋਵੇ ਖੂਹ ਲਵਾ ਕੇ ਦੇਣ ਵਾਲੇ ਪਾਤਸ਼ਾਹ, ਭੁੱਖ ਕਿਸੇ ਨੂੰ ਲੱਗੀ ਹੋਵੇ ਲੰਗਰ ਲਾ ਕੇ ਬੈਠੇ ਪਾਤਸ਼ਾਹ। ਐਸੇ ਮਹਾਨ ਸਤਿਗੁਰ ਦੇ ਨਾਲ ਵੀ ਕੋਈ ਇਦਾਂ ਦਾ ਜ਼ਾਲਮਾਂ ਵਾਲਾ ਵਰਤਾਰਾ ਕਰ ਸਕਦਾ? ਜਿਸ ਸੁਰਤ ਵਿੱਚੋਂ ਸੁਖਮਨੀ ਸਾਹਿਬ ਵਰਗੀ ਪਾਵਨ ਬਾਣੀ ਦਾ ਉਚਾਰਨ ਹੋਇਆ ਹੋਵੇ, ਉਸੇ ਸੀਸ ਉੱਪਰ ਤੱਤਾ ਰੇਤਾ ਪਾਇਆ ਹੋਵੇ ਇਹਨਾਂ ਜ਼ਾਲਮ ਲੋਕਾਂ ਨੇ। ਕੌਣ ਹੋਣਗੇ ਉਹ ਲੋਕ? ਕਦੀ ਸੋਚ ਕੇ ਵੇਖਿਆ? ਕਦੀ ਆਪਣੇ ਬੱਚਿਆਂ ਨੂੰ ਦੱਸਿਆ ਕਿ ਸਾਡੇ ਪਾਤਸ਼ਾਹ ਨਾਲ ਇਦਾਂ ਦੇ ਤਸੀਹੇ ਕਿਉਂ ਵਾਪਰੇ? ਘੱਟ ਅਕਲ ਦੇ ਲੋਕਾਂ ਨੇ, ਜਿਹੜੇ ਦੁਨੀਆ ਨੂੰ ਅਕਲ ਵੰਡਣ ਆਏ ਸੀ, ਸਿੱਖਿਆ ਦੇਣ ਆਏ ਸੀ, ਕਿਹੜਾ ਤਸੀਹਾ ਜਿਹੜਾ ਪਾਤਸ਼ਾਹ ਨੇ ਆਪਣੀ, ਜਦੋਂ ਆਪਾਂ ਘਰ ਵਿਆਹ ਕੇ ਲਿਆਉਣੀ ਨਾ ਧੀ, ਉਹਦੀ ਇੱਜ਼ਤ ਕਰਿਆ ਕਰੋ, ਕਿਉਂਕਿ ਸਾਡੀ ਧੀ ਨੇ ਵੀ ਕਿਸੇ ਘਰ ਜਾਣਾ। ਇਸ ਕਰਕੇ ਮੈਂ ਕਹਿੰਦਾ ਹਰ ਘਰ 'ਚ ਪੁੱਤ ਹੋਵੇ ਨਾ ਹੋਵੇ, ਧੀ ਹੋਣੀ ਬਹੁਤ ਜ਼ਰੂਰੀ ਹੈ। ਪੁੱਤ ਹੋਵੇ ਵਧੀਆ ਗੱਲ ਹੈ, ਪਰ ਧੀ ਹੋਣਾ, ਜਦੋਂ ਤੁਹਾਡੇ ਘਰ ਧੀ ਜੰਮਦੀ ਹੈ ਨਾ, ਇਹਨੂੰ ਦਾਅ ਸਮਝਿਆ ਕਰੋ, ਸੱਚਿਆ ਪਾਤਸ਼ਾਹ ਮੇਰੇ ਘਰ ਅੱਜ ਇੱਕ ਜ਼ਿੰਮੇਵਾਰੀ ਜੰਮ ਪਈ ਆ, ਮੈਂ ਜ਼ਿੰਮੇਵਾਰ ਹੋ ਗਿਆ, ਮੈਨੂੰ ਹੁਣ ਰਹਿਣਾ ਸਹਿਣਾ, ਗਾਲ ਕੱਢਣ ਲੱਗਿਆ ਵੀ ਮੈਂ ਸੋਚੂੰਗਾ ਘਰ ਧੀ ਹੈਗੀ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਘਰ 5 ਪੁੱਤਰ ਸੀ, 5 ਸਾਹਿਬਜ਼ਾਦੇ, ਬੀਬੀ ਵੀਰੋ ਇੱਕ ਧੀ ਸੀ। ਜਦੋਂ ਧੀ ਹੋਈ ਉਹਨਾਂ ਨੇ ਸਭ ਤੋਂ ਵੱਧ ਚਾਅ ਕੀਤਾ ਕਿ ਧੀ ਆਈ ਸਾਡੇ ਘਰ ਦੇ ਵਿੱਚ, ਬੇਟੀ ਆਈ ਸਾਡੇ ਘਰ, ਇੱਜ਼ਤ ਕਰਿਆ ਕਰੋ। ਐਵੇਂ ਪਖੰਡੀਆਂ ਕੋਲ ਜਾ ਕੇ ਭੱਜੇ ਫਿਰਦੇ ਆ, ਬਾਬਾ ਜੀ ਪੁੱਤ ਦੀ ਅਰਦਾਸ ਕਰਾਉਣੀ ਹੈ, ਪੁੱਤ ਦੀ ਅਰਦਾਸ ਕਰਾਉਣੀ ਹੈ। ਛੱਡ ਦਿਓ ਗੱਲਾਂ। ਆਉਣ ਵਾਲੀ ਪੀੜ੍ਹੀ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਗੁਰੂ ਅੱਗੇ ਅਰਦਾਸ ਕਰੋ, ਸੱਚਾ ਪਾਤਸ਼ਾਹ ਪੁੱਤ ਦੇਣਾ, ਧੀ ਦੇਣੀ, ਜੇ ਨਾ ਵੀ ਔਲਾਦ ਹੋਵੇ ਮੈਨੂੰ ਸਿਦਕ ਤੇ ਭਰੋਸਾ ਬੇਬੇ ਨਾਨਕੀ ਵਰਗਾ ਦੇ ਦਿਓ, ਮੈਂ ਤੁਹਾਡੇ ਦਰ ਤੋਂ ਸਿਰ ਚੁੱਕ ਕੇ ਕਿਸੇ ਪਾਸੇ ਜਗ੍ਹਾ ਤੇ ਜਾ ਕੇ ਝੁਕਾਵਾਂ ਨਾ। ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ, ਬਿਨਾਂ ਔਲਾਦ ਤੋਂ ਵੀ ਬੇਬੇ ਨਾਨਕੀ ਨੂੰ ਦੁਨੀਆ ਯਾਦ ਪਈ ਕਰਦੀ ਹੈ।
ਸੋ ਨਿਹਾਲ। ਇਹ ਵਿਚਾਰ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੇ ਆ। ਧੰਨ ਗੁਰੂ ਅਰਜਨ ਸਾਹਿਬ ਵਰਗੀ ਸ਼ਖਸੀਅਤ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਸਾਨੂੰ ਜ਼ਿੰਦਗੀ ਜੀਣ ਦਾ ਤਰੀਕਾ ਦੱਸਿਆ, ਇੰਨੀਆਂ ਪਿਆਰੀਆਂ ਸਿੱਖਿਆਵਾਂ ਦਿੱਤੀਆਂ ਤੇ ਇਹ ਏਡਾ ਵੱਡਾ ਪਰਉਪਕਾਰ ਕੀਤਾ। ਅਖੀਰ 1606 ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਗੁਰਿਆਈ ਬਖਸ਼ਿਸ਼ ਕਰਕੇ 1600 ਦੀ ਰਿਸਪੈਕਟ ਕਰੋ, ਵੱਡਿਆਂ ਦੀ ਇੱਜ਼ਤ ਕਰੋ, ਜਿੱਥੇ ਵੀ ਕੰਮ ਕਰੋ ਇਮਾਨਦਾਰੀ ਨਾਲ ਕੰਮ ਕਰੋ। ਬਸ ਇਮਾਨਦਾਰੀ ਇਨਸਾਨ ਨੂੰ ਅੱਗੇ ਲੈ ਕੇ ਜਾਂਦੀ ਹੈ। ਗੁਰੂ ਦਾ ਉਪਦੇਸ਼ ਆਪਣੀ ਜ਼ਿੰਦਗੀ 'ਚ ਵਸਣਾ। ਦੂਜੀ ਬੇਨਤੀ ਜਿਹੜੀ ਮੈਂ ਕਰਨੀ ਚਾਹੁੰਦਾ, ਸਾਡੇ ਬੱਚੇ ਜਿਹੜੇ ਇੱਥੋਂ ਦੇ ਬੌਰਨ ਨੇ, ਉਹਨਾਂ ਨੇ ਇੱਥੋਂ ਦੀ ਲੈਂਗੁਏਜ ਸਿੱਖ ਲੈਣੀ ਹੈ ਸਕੂਲਾਂ 'ਚ। ਕੱਲ੍ਹ ਨੂੰ ਭਾਸ਼ਾ ਪੰਜਾਬੀ ਘਰਾਂ 'ਚ ਜ਼ਰੂਰ ਬੋਲੋ ਆਪਣੇ ਬੱਚਿਆਂ ਨਾਲ। ਜਿੱਥੇ ਵੀ ਜਾਂਦੇ ਹੋ ਘਰਾਂ 'ਚ ਆਪਣੇ ਬੱਚਿਆਂ ਨਾਲ ਭੈਣੋ, ਖਾਸ ਕਰਕੇ ਪੰਜਾਬੀ 'ਚ ਬੱਚਿਆਂ ਨੂੰ ਕਹੋ ਰੋਟੀ ਮੰਗਣੀ ਤੇ ਠੇਠ ਪੰਜਾਬੀ 'ਚ ਮੇਰੇ ਨਾਲ ਗੱਲ ਕਰ, ਬਾਕੀ ਭਾਸ਼ਾ ਉਹਨਾਂ ਸਿੱਖ ਲੈਣੀ। ਇਹਦਾ ਫਾਇਦਾ ਪਤਾ ਕਿ ਜਦੋਂ ਆਪਾਂ ਦੁਨੀਆ ਤੋਂ ਚਲੇ ਗਏ ਸਾਡੇ ਬੱਚੇ ਦੱਸਿਆ ਕਰਨਗੇ, ਸਾਡੇ ਡੈਡੀ ਜੀ ਇੰਨੇ ਸਾਲ ਪਹਿਲਾਂ ਇਟਲੀ ਵਿੱਚ ਆਏ ਸੀ, ਸਾਡੀ ਮਾਂ ਹਮੇਸ਼ਾ ਸਾਨੂੰ ਇੱਕ ਸ਼ਬਦ ਕਹਿੰਦੀ ਹੁੰਦੀ ਸੀ, ਪੁੱਤ ਆਪਣੀ ਮਾਂ ਬੋਲੀ ਨਹੀਂ ਛੱਡਣੀ। ਤੋ ਤੁਹਾਡੇ ਬੱਚਿਆਂ ਦੇ ਅੱਗੇ ਅਗਲੇ ਬੱਚਿਆਂ ਨੂੰ ਦੱਸਣਾ, ਤੇ ਜੇ ਆਪਾਂ ਹੀ ਨਾ ਬੋਲੀ, ਜੇ ਆਪਾਂ ਹੀ ਨਾ ਦੱਸਿਆ ਤੇ ਸਾਡੇ ਬੱਚੇ ਅੱਗੇ ਇਹ ਗੱਲ ਕਦੀ ਨਹੀਂ ਕਹਿਣਗੇ। ਮੈਂ USA ਵਿੱਚ ਬਹੁਤ ਪਰਿਵਾਰ ਵੇਖੇ, ਇੱਕ ਪਰਿਵਾਰ 'ਚ ਮੈਂ ਗਿਆ ਤੇ ਕਈ ਨਾ ਸਿੱਖਣ ਨੂੰ ਮਿਲਦਾ, ਉਹਨਾਂ ਨੇ ਆਪਣੇ ਘਰ ਲਿਖ ਕੇ ਲਾਇਆ ਵੀ ਸਾਡੇ ਘਰ ਪੰਜਾਬੀ ਤੋਂ ਬਿਨਾਂ ਦੂਜਾ ਸ਼ਬਦ ਬੋਲਣ ਤੇ ਸਖਤ ਪਾਬੰਦੀ ਹੈ, ਖਾਸ ਕਰਕੇ ਆਏ ਗਏ ਮਹਿਮਾਨਾਂ ਵਾਸਤੇ। ਇਹਦਾ ਮਤਲਬ ਘਰ ਦੇ ਵਿੱਚ ਪਹਿਲਾਂ ਪੰਜਾਬੀ ਬੋਲਦੇ ਸੀ, ਪਰ ਕਈ ਵਾਰੀ ਬਾਹਰੋਂ ਆਏ ਬੰਦੇ ਨੂੰ ਇੰਗਲਿਸ਼ ਦਾ ਬੁਖਾਰ ਚੜ੍ਹਦਾ ਨਾ, ਉਹ ਫਿਰ ਆਏ ਬੱਚੇ ਦੇ ਨਾਲ ਇੰਗਲਿਸ਼ ਹੀ ਹੋ ਜਾਂਦਾ ਸਿੱਧਾ ਹੀ। ਉਹ ਫਿਰ ਉਹਨਾਂ ਨੇ ਲਿਖ ਕੇ ਲਾਇਆ ਜਿੱਥੇ ਸੋਫਾ ਡਾਹਿਆ ਨਾ, ਤੇ ਮੈਂ ਜਦੋਂ ਸਾਹਮਣੇ ਮੈਨੂੰ ਬੜੀ ਖੁਸ਼ੀ ਹੋਈ, ਇੰਨੀ ਠੇਠ ਪੰਜਾਬੀ ਉਹ ਬੱਚੇ ਬੋਲਦੇ ਸੀ, ਰੂਹ ਖੁਸ਼ ਹੋ ਗਈ ਕਿ ਪੰਜਾਬ ਦਾ ਬੱਚਾ ਵੀ ਸ਼ਾਇਦ ਓਨੀ ਠੇਠ ਪੰਜਾਬੀ ਨਾ ਬੋਲ ਸਕੇ। ਤੇ ਉਹ ਬਜ਼ੁਰਗਾਂ ਦੀ ਸਾਰੀ ਦੇਣ ਸੀ ਜੀ। ਬਜ਼ੁਰਗਾਂ ਨੇ ਕਹਿ ਤਾ ਵੀ ਪੁੱਤ ਤੁਸੀਂ ਵਿਦੇਸ਼ ਆ ਗਏ ਬਹੁਤ ਵਧੀਆ, ਪਰ ਆਪਣੀ ਮਾਂ ਬੋਲੀ ਆਪਾਂ ਨਹੀਂ ਛੱਡਣੀ। ਤੋ ਇਦਾਂ ਹੀ ਬਹੁਤ ਕੰਟਰੀਆਂ 'ਚ ਮੈਂ ਵੇਖਿਆ ਜਿੱਥੇ ਸਾਡਿਆਂ ਬਜ਼ੁਰਗਾਂ ਨੇ, ਇੱਥੇ ਇੱਕ ਮੈਨੂੰ ਪਰਿਵਾਰ ਹੋਰ ਮਿਲਿਆ ਜਿਹੜੇ ਇੰਗਲੈਂਡ ਤੋਂ ਅਮਰੀਕਾ ਗਏ ਸੀ, ਉਹਨਾਂ ਦੀ ਤੀਜੀ ਪੀੜ੍ਹੀ ਹੈ ਜੀ ਇਸ ਵਕਤ, ਦੋ ਪੀੜ੍ਹੀਆਂ ਇੰਗਲੈਂਡ ਦੀਆਂ, ਤੀਜੀ ਪੀੜ੍ਹੀ ਹੁਣ ਉਹਨਾਂ ਦੀ ਅਮਰੀਕਾ ਹੈ। ਤੇ ਉਹਨਾਂ ਦੇ ਨੂੰਹਾਂ ਪੁੱਤ ਇੰਨੀ ਪੰਜਾਬੀ ਬੋਲਣ ਜਿਵੇਂ ਆਪਾਂ ਪੰਜਾਬ 'ਚ ਬੈਠੇ ਹੁੰਦੇ ਹਾਂ। ਤੇ ਮੈਂ ਪੁੱਛੀ ਬੈਠਾ, ਮੈਂ ਕਿਹਾ ਬਾਪੂ ਜੀ ਇਹ ਸਾਰਾ ਕੁਝ ਇੱਦਾਂ ਪੰਜਾਬੀ ਵਾਲਾ ਕਿਵੇਂ ਮਾਹੌਲ? ਤੇ ਬਾਪੂ ਨੇ ਮੈਨੂੰ ਸਟੋਰੀ ਸੁਣਾਈ, ਕਹਿੰਦਾ ਪੁੱਤ ਬਸ ਮੈਂ ਆਪਣੇ ਬੱਚਿਆਂ ਨੂੰ ਇੱਕੋ ਸ਼ਬਦ ਹੀ ਕਿਹਾ ਸੀ ਕਿ ਜਦੋਂ ਘਰ ਦਾ ਦਰਵਾਜ਼ਾ ਤੁਸੀਂ ਲੰਘ ਆਉਣਾ ਨਾ, ਅੰਦਰ ਆ ਜਾਣਾ, ਉਦੋਂ ਇਹਨੂੰ ਪੰਜਾਬ ਬਣਾ ਲੈਣਾ। ਜਦੋਂ ਤੁਸੀਂ ਘਰ ਦੇ ਦਰਵਾਜ਼ੇ ਤੋਂ ਬਾਹਰ ਚੱਲ ਜਾਓ, ਮੇਰੇ ਵੱਲੋਂ ਜਿਹੜੀ ਮਰਜ਼ੀ ਭਾਸ਼ਾ ਬੋਲੋ, ਮੈਂ ਤੁਹਾਨੂੰ ਕੁਝ ਨਹੀਂ ਕਹਿਣਾ, ਪਰ ਘਰ ਦੇ ਦਰਵਾਜ਼ੇ ਅੰਦਰ ਪੰਜਾਬੀ ਤੋਂ ਬਿਨਾਂ ਦੂਜਾ ਸ਼ਬਦ, ਇਹ ਕੁਝ ਨਾ ਕੁਝ ਸਾਨੂੰ ਘਰਾਂ ਦੇ ਅਸੂਲ ਆ। ਤੇ ਸਾਡੇ ਵਰਗੇ ਪੰਜਾਬ 'ਚ ਜੇ ਕੋਈ ਯੂਪੀ ਬਿਹਾਰ ਤੋਂ ਕੋਈ ਬੰਦਾ ਆ ਜਾਏ ਨਾ ਖੇਤਾਂ 'ਚ, ਸਾਡੇ ਕਈ ਜਾਣਗੇ ਕਹਾਂ ਗਿਆ ਥਾ ਖਾਣਾ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ
ਤਿਸ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੈ, ਕਲਾ ਜਿਤ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗਿਓ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਰੋਗ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭੈ ਸਾਸੇ ਪੂਰੇ, ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨਾਂ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨਾਂ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
Ha vinto!